ਇੱਕ ਪਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਅ, ਦਿਆਲਪੁਰਾ ਕੋਲ ਅ, ਜੋ ਅ, ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ ਉੱਥੇ ਅ, ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀਗੀ ਤੇ ਉਸ ਤੋਂ ਬਾਅਦ ਇਮੀਡੀਏਟਲੀ ਐਸਪੀਡੀ ਡੀਐਸਪੀਡੀ ਡੀਐਸਪੀ ਸਮਰਾਲਾ ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਅ, ਉਹਨਾਂ ਦੀ ਵੱਖਰੀ ਵੱਖਰੀ teams under the supervision of SPD Pawanjit ji ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ਡ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ, ਅ, ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ 150 ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਗੀ ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਅ, ਜੋ ਅਕਿਊਜ਼ਡ ਹੈ ਅ, ਪਹਿਲਾ ਅਕਿਊਜ਼ਡ ਇੱਕ ਅ, ਅ, ਗੁਰ ਅ, ਗੁਰਕਰਨਵੀਰ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ ਅ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਅ, ਤਕਰੀਬਨ 20 ਇੱਕੀ ਸਾਲ ਹੈ ਤੇ ਉਹ ਅ, ਇੱਕ ਅ, ਅਮ, ਵ- ਪਿੰਡ ਹੈਗਾ ਅਰਨੌਲੀ ਅਰਨੌਲੀ ਮੋਰਿੰਡਾ ਉੱਥੇ ਅ, ਤੋਂ ਅ, ਉਹਨੂੰ ਅਰੈਸਟ ਕੀਤਾ ਗਿਆ ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ 20 ਇੱਕੀ ਸਾਲ ਹੈਗੀ ਤੇ ਉਹਨੂੰ ਅ, ਸੋਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਅ, ਰਾਤ ਹੀ ਅ, ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਅ, ਜੋ ਵਾਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲੁਕੋਇਆ ਸੀਗਾ ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ। ਰਿਕਵਰੀ ਕਰਾਉਣ ਤੋਂ ਬਾਅਦ ਅ, ਜਦੋਂ ਵਾਪਸ ਪੁਲਿਸ ਇਹ ਸਤਨਾਮ ਸਿੰਘ ਨੂੰ ਵਾਪਸ ਅ, ਗੱਡੀ 'ਚ ਬਿਠਾ ਰਹੀ ਸੀਗੀ ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸਐਚਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ ਉਹਨੂੰ ਖੋਹ ਕੇ ਅ, ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਜੋ ਸਕਫਲ ਹੋਈ ਆਪਸ 'ਚ ਜੋ ਮੁੱਠਭੇੜ ਹੋਈ ਉਹਦੇ ਅੰਡਰ ਫਿਰ ਅ, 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 ਜੋ ਸਰਵਿਸ ਵੈਪਨ ਹੈ ਐਸਐਚਓ ਸਮਰਾਲਾ ਉਹਦੇ ਨਾਲੋਂ ਫਿਰ ਅ, ਇੱਕ ਗਨ ਸ਼ਾਟ ਹੋਇਆ ਜੋ ਕਿ ਅ, ਜੋ ਅਕਿਊਜ਼ਡ ਸਤਨਾਮ ਸਿੰਘ ਹੈ ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਏ ਤੇ ਉਹ ਅੰਡਰ ਟਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ ਇਹ ਪਿੱਛੇ ਅ, ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫ ਆਈ ਆਰ ਹੈਗੀ ਜੋ ਇੱਕ ਹਾਊਸ ਟ੍ਰੈਸਪਾਸ ਦੀ 452 ਜਿਹਨੂੰ ਅਸੀਂ ਸੈਕਸ਼ਨ ਕਹਿੰਦੇ ਉਹਦੀ ਇੱਕ ਐਫ ਆਈ ਆਰ ਹੈਗੀ ਤੇ ਉਮਰ ਬਹੁਤ ਛੋਟੀ ਹੈ ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਹਾਨੂੰ ਮੈਂ ਇੱਕ ਔਰ ਅ, ਇਹਦੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਚੀ- ਇਸ ਕੇਸ ਨੂੰ ਜੋ ਕਿ ਇੱਕ ਅ, ਬਿਲਕੁਲ ਹੀ ਅਨਆਈਡੈਂਟੀਫਾਈਡ ਪਰਸਨ ਸੀਗੇ ਕੋਈ ਅ, ਅ, ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ ਅ, ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟਰੇਸ ਕੀਤਾ ਹੈਗਾ। ਅ, ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਅ, ਅ, ਦਿਨ ਰਾਤ ਇੱਕ ਕਰਕੇ ਅ, ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਸਟੈਬਲਿਸ਼ ਕਰਕੇ ਪਹੁੰਚੀ ਜਿਹਦੇ ਵਿੱਚ ਅ, ਸਮਰਾਲਾ ਦੇ ਨਾਲ ਨਾਲ ਮੋਰਿੰਡਾ ਖਮਾਣੋ ਅ, ਚਮਕੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਨ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ ਤੇ ਆਹ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ। ਤੇ ਇਹਦੇ ਨਾਲ ਇੱਕ ਜੋ ਅ, ਇੱਕ ਖੋਹ ਹੋਈ ਸੀਗੀ ਵੈਪਨ ਦੇ ਨਾਲ ਉਸ ਚੀਜ਼ ਦਾ ਵੀ ਅ, ਅ, ਇੱਕ ਰਿਕਵਰੀ ਵੀ ਹੋਈ ਹੈ ਅ, ਜੋ ਸਟੈਸ਼ਡ ਵਹੀਕਲ ਸੀਗਾ ਉਹਦੀ ਵੀ ਰਿਕਵਰੀ ਹੋਈ ਹੈ ਤੇ ਨਾਲ ਨਾਲ ਟ੍ਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਇੱਕ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ ਕ੍ਰਾਈਮ ਹੁੰਦਾ ਹੈਗਾ, ਪੁਲਿਸ ਪੂਰੀ ਮੁਸਤੈਦ ਇੱਕ ਤੋਂ ਅ, ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੇ ਲਈ ਬਟ ਅਗਰ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਅ, ਦੇ ਲਈ ਵੀ ਖ- ਖੰਨਾ ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ।
ਮੈਡਮ ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ ਇਹ?
ਆ ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਹੈ ਉਹਦੇ ਹਿਸਾਬ ਨਾਲ ਇਨ- ਅ, ਜੋ ਸਤਨਾਮ ਸਿੰਘ ਹੈਗਾ ਨਿਹੰਗ ਸਿੰਘ ਜੋ ਹੈ ਇਹਦੇ ਉੱਪਰ ਇੱਕ ਐਫ ਆਈ ਆਰ ਹੈਗੀ ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਇਆ ਹੈਗਾ ਜੋ ਇਹ ਵੈਪਨ ਜੋ ਇਹਨਾਂ ਨੇ ਯੂਜ਼ ਕੀਤਾ ਹੈ ਆਪ ਵੀ ਕਿਸੇ ਅ, ਅ, ਨਿਹੰਗ ਸਿੱਖ ਤੋਂ ਇਹਨਾਂ ਨੇ ਖੋਹ ਕੀਤਾ ਹੈ ਬਟ ਉਹਦੀ ਅ, ਪੁਲਿਸ ਕੋਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੱਖ ਵੱਲੋਂ। ਹੋਇਆ ਵੀ ਅ, ਅ, ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਅ, ਕਿਉਂਕਿ ਵੈਪਨ ਇਲੀਗਲ ਸੀਗਾ ਤੇ ਉਹ ਵੀ ਪੁਲਿਸ ਅ, ਦੇ ਕੋਲ ਕੋਈ ਰਿਪੋਰਟਿੰਗ ਉਸ ਚੀਜ਼ ਦੀ ਵੀ ਹੋਈ ਨਹੀਂ ਸੀਗੀ।
ਇਹ ਕੋਈ ਗੈਂਗ ਹੈ ਜਾਂ ਦੋਨੋਂ ਹੀ ਨੇ?
ਹਜੇ ਤੱਕ ਤਾਂ ਦੋਨੋਂ ਹੀ ਹੈ ਕ੍ਰਾਈਮ ਉਹਦਾ ਕ੍ਰਿਮੀਨਲ ਮਾਈਂਡਡ ਹੈ।
ਅੱਛਾ ਕੋਈ ਇਹਨਾਂ ਦਾ ਗਰੁੱਪ ਹੈ ਕੋਈ ਇਹ- ਇਹ ਤੁਸੀਂ ਟ੍ਰੇਸ
ਹਜੇ ਤੱਕ ਇਦਾਂ ਦੀ ਕੋਈ ਗੱਲ ਸਾਮ੍ਹਣੇ ਨਹੀਂ ਆਈ ਹੈ ਬਟ ਕ੍ਰਿਮੀਨਲ ਮਾਈਂਡਡ ਸੇ ਹੈ ਦੋਨੋਂ ਮੁੰਡੇ।
ਤੇ ਮੈਮ ਇਹ ਨਿਹੰਗ ਸਿੰਘ ਬਾਨੇ ਬਾਨੇ ਨਿਹੰਗ ਸਿੰਘ ਬਾਨੇ ਚ ਹੀ ਰਹਿੰਦੇ ਸੀ ਇਹ।
ਦੋ ਦੋਨੋਂ ਅਸਲੀ ਨਿਹੰਗ ਨੇ ਕਿ ਨਕਲੀ?
ਅ, ਉਸ ਦਿਨ ਨਹੀਂ ਸੀਗੇ ਬਟ ਉੱਦਾਂ ਇਹਨਾਂ ਨੇ ਅ, ਜਿੰਨਾ ਮਤਲਬ ਅ, ਇਹ ਪੁੱਛਗਿੱਛ ਤੋਂ ਪਤਾ ਲੱਗਿਆ ਅ, ਪਹਿਰਾਵੇ ਤੋਂ ਪਤਾ ਲੱਗਿਆ ਹੈਗਾ ਅੰਮ੍ਰਿਤ ਛਕਿਆ ਹੋਇਆ ਹੈਗਾ।
ਮੈਡਮ ਕਿੰਨੀ ਕੁ ਉਮਰ ਹੈ ਇਹਨਾਂ ਦੀ ਜੀ?
ਵੀਹ ਇੱਕੀ ਅ, ਸਾਲ ਉਮਰ ਹੈਗੀ ਦੋਨਾਂ ਦੀ।
ਮੈਡਮ ਜੀ ਕੋਈ ਨਸ਼ਾ ਵਗੈਰਾ ਵੀ ਕਰਦੇ ਨੇ?
ਇਹ ਗੋਲੀ ਮਾਰੀ ਗਈ ਹੈ ਜਾਂ ਅ- ਅਚਾਨਕ ਚੱਲੀ ਹੈ ਇਹ?
ਨਹੀਂ ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਹੈ ਤਾਂ it's it was an armed robbery.
ਉਹ ਦੇਖਿਆ ਨਾ ਵੀ ਉਹ ਅਚਾਨਕ ਗੋਲੀ ਚੱਲ ਗਈ। ਇਹ।
ਨਹੀਂ ਉਹ ਅ, ਇਹ ਤਾਂ ਪੁਲਿਸ ਦੀ ਮੁੱਠਭੇੜ ਅ, ਦੇ ਵਿੱਚ ਉਹ ਤਾਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਨੂੰ ਧੱਕਾ ਮਾਰਿਆ ਤੇ ਉਹਦਾ ਜੋ ਸਰਵਿਸ ਵੈਪਨ ਹੈ ਉਹਨੂੰ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਐਸਐਚਓ ਨੇ ਆਪਣਾ ਵੈਪਨ ਬਚਾ ਕੇ ਇਹਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਹ ਮੁੱਠਭੇੜ ਦੇ ਵਿੱਚ ਫਿਰ ਇਹਦੇ ਅ, ਅ, ਲੱਤਾਂ 'ਚ ਗੋਲੀ ਲੱਗੀ ਹੈਗੀ।
ਮੈਡਮ ਆਪਣੇ ਇਲਾਕੇ ਦੇ ਵਿੱਚ ਕੋਈ ਵਾਰਦਾਤ ਕਰਨ ਦਾ ਵੀ ਇਹਨਾਂ ਦੀ ਕੋਈ ਐਸੀ ਮਨਸ਼ਾ ਸੀ?
ਹੁਣ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਅ, ਨਾ ਹੀ ਕੋਈ ਅ, ਕੋਈ ਕ੍ਰਾਈਮ ਇੱਦਾਂ ਦਾ ਰਿਪੋਰਟ ਹੋਏ ਜਿੱਥੇ ਅਮ, ਅ, ਜੋ ਦੋਨੋਂ ਪਰਸਨ ਇਹਨਾਂ ਦੀ ਸ਼ਮੂਲੀਅਤ ਹੋਏ ਬਟ ਅਗਰ ਕੁਝ ਹੋਰ ਵੀ ਆਂਦਾ ਹੈਗਾ ਅਗਰ ਏਰੀਆ ਦੇ ਵਿੱਚ ਵੀ ਆਸ-ਪਾਸ ਦੇ ਡਿਸਟ੍ਰਿਕਟ ਦੇ ਵਿੱਚ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਏਗਾ ਤਾਂ ਅਸੀਂ ਉਸ ਚੀਜ਼ ਦਾ ਵੀ ਅ, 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 ਉਹ ਕਰਕੇ ਮਤਲਬ ਮੀਡੀਆ ਦੇ ਨਾਲ ਵੀ ਸ਼ੇਅਰ ਕਰਾਂਗੇ ਔਰ ਕੰਸਰਨਡ ਪੁਲਿਸ ਸਟੇਸ਼ਨਸ ਔਰ ਕੰਸਰਨਡ ਜ਼ਿਲ੍ਹਿਆਂ ਦੇ ਨਾਲ ਵੀ ਸ਼ੇਅਰ ਕਰਾਂਗੇ।